ਓ ਗੱਡੀ ਵਿੱਚ ਇੱਟ ਸੁੱਟ ਲੈ, ਕਾਹਨੂੰ ਚੱਲਿਆ ਬੇਸ਼ਰਮਾ ਕਾਹਲੀ। ਓ ਗੱਡੀ ਵਿੱਚ ਲੱਤ ਲਮਕੇ, ਗੋਰਾ ਰੰਗ ਤੇ ਸਲੀਪਰ ਕਾਲੇ। ਓ ਸਰਮਾ ਫੁੱਲੀਆਂ ਤੇ ਵੇ ਤੂੰ ਲੈਣ ਨਾ ਪਰੌਣੇ ਆਇਆ। ਓ ਬੇਈਮਾਨ ਲੈਣ ਆ ਗਿਆ ਜਦੋਂ ਸਰਮਾ ਬਡੋਲੇ ਆਇਆ। ਓ ਬੱਚਾ ਤੈਨੂੰ ਕੀਹਨੇ ਸੱਦਿਆ, ਬਿਨ ਸੱਦੇ ਮੁਕਲਾਵੇ ਆਇਆ। ਬੱਚਾ ਤੈਨੂੰ ਓ ਗੱਡੀ ਵਿੱਚ ਵੱਟ ਲੱਗਦਾ, ਅੱਖਾਂ ਬੰਨ੍ਹ ਕੇ ਬੇਸ਼ਰਮਾ ਤੁਰਦਾ।
ਓ ਮਿੱਤਰਾਂ ਨੂੰ ਧੋਖਾ ਦੇਣੀਏ, ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ।
ਓਏ ਆਲੂ ਬੜੇ ਕਰਾਰੇ, ਕਰਮ ਨਾਲ ਆਲੂ ਬੜੇ ਕਰਾਰੇ। ਓ ਭਾਬੀ ਚੜ੍ਹੀ ਚਵਾਰੇ, ਪਿੱਛੋਂ ਵੀਰਾ ਵਾਜਾਂ ਮਾਰੇ। ਓਏ ਵੀਰਾ ਪਤਾ ਕੀ ਕਹਿੰਦਾ? ਕਹਿੰਦਾ ਆਪ ਭਾਵੇਂ ਹੋ ਜਾਵਾਂ ਮੈਂ 100 ਵਾਰੀ ਨੰਗ, ਪਰ ਭਾਬੀ ਨੂੰ ਮੇਮ ਬਣਾਈ ਰੱਖਣਾ ਜੀ ਅਸੀਂ ਕੋਠੇ ਤੇ।
ਓ ਮੇਰੇ ਸ਼ੌਕੀਨ ਬਾਬਲਾ, ਕੰਢੇ ਨਹਿਰ ਦੇ ਪਵਾ ਦੇ ਬੰਗਲਾ।
ਮੇਰੇ ਸ਼ੌਕੀਨ।
ਓ ਝਾੜ ਕੇ ਵਿਛਾ ਦੇ ਚਾਦਰਾਂ, ਗੋਰੇ ਰੰਗ ਨੂੰ ਮਿੱਟੀ ਨਾ ਲੱਗ ਜਾਵੇ। ਓ ਮਾਪਿਆਂ ਨੇ ਲਾਡਲੀ ਰੱਖੀ, ਮੂਹਰੇ ਸੱਸ ਬਘਿਆੜੀ ਟੱਕਰੀ।
ਮਾਪਿਆਂ ਨੇ
ਓ ਕਾਲਾ ਭੂੰਡ ਜਿਹਾ ਮੈਨੂੰ ਨੱਚਦੀ ਨੂੰ ਦੇਖਣ ਆਇਆ।
ਓ ਮੋਢੇ ਉੱਤੇ
ਡਾਂਗ ਰੱਖਦਾ ਜੱਟ ਕੁੜੀਆਂ ਤੋਂ ਡਰਦਾ
ਮੈਂ ਤਾਂ ਬਲੌਗ ਬਣਾਉਂਗਾ।
ਚੱਲ ਪਿਆ ਗਿਆਨੀ ਜੀ। ਹੋ ਜਾ ਸ਼ੁਰੂ।
ਚਲੋ, ਚੱਲ, ਚੱਲ, ਚੱਲ। ਚਲੋ। ਉਹ ਖੂਹ ਦੇ ਵਿੱਚੋਂ ਬੋਲ ਪੂਰਨਾ, ਤੈਨੂੰ ਗੋਰਖਨਾਥ ਬੁਲਾਵੇ। ਖੂਹ ਦੇ ਵਿੱਚੋਂ ਬੋਲ ਪੂਰਨਾ, ਤੈਨੂੰ ਗੋਰਖਨਾਥ ਬੁਲਾਵੇ। ਖੂਹ ਦੇ ਵਿੱਚੋਂ ਬੋਲ ਪੂਰਨਾ, ਗੋਰਖਨਾਥ ਬੁਲਾਵੇ। ਖੂਹ ਦੇ ਵਿੱਚੋਂ ਬੋਲ ਪੂਰਨਾ, ਗੋਰਖਨਾਥ ਬੁਲਾਵੇ। ਉਹ ਭਗਤੀ ਤੇਰੀ ਪੂਰਨਾ, ਕੱਚੇ ਧਾਗੇ ਦਾ ਸੰਗਲ ਬਣ ਜਾਵੇ। ਭਗਤੀ ਤੇਰੀ ਪੂਰਨਾ, ਕੱਚੇ ਧਾਗੇ ਦਾ ਸੰਗਲ ਬਣ ਜਾਵੇ। ਭਗਤੀ ਤੇਰੀ ਪੂਰਨਾ, ਕੱਚੇ ਧਾਗੇ ਦਾ ਸੰਗਲ ਬਣ ਜਾਵੇ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਜਾਰੀ ਵੀ, ਉੱਥੋਂ ਦੀਆਂ ਦੋ ਨਾਰਾਂ ਸੁਣੀਦੀਆਂ। ਓਏ ਉੱਥੋਂ ਦੀਆਂ ਦੋ ਨਾਰਾਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ, ਵੀ ਪਤਲੀ ਦਾ ਤਾਂ ਵਿਆਹ ਹੋ ਗਿਆ। ਉਹ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ, ਆਪੇ ਲੈ ਜਾਣਗੇ।
ਬੁੜੀਆਂ ਨੂੰ ਦਿਓ ਮੌਕਾ ਯਾਰ।
ਬੁੜੀਆਂ, ਦੇਖ ਲੈ, ਦੇਖ ਲੈ।
ਨਹੀਂ, ਨਹੀਂ, ਉਹ ਬਹੁਤ ਦੂਰ ਆ।
ਉਹ ਸਾਰੀਆਂ ਬੋਲੀ ਇੱਥੇ ਲਾਈ ਲਾਈ ਜਾਂਦੇ ਆ।
ਹੁੱਲ ਗਈ, ਹੁੱਲ ਗਈ, ਹੁੱਲ ਸੀਟੀ।
ਗਈ ਵੇ। ਜਵਾਬ ਦੇ ਬੋਲੀ ਹੁਣ। ਅਸੀਂ ਚੰਗੇ ਨਾਲ ਦੇ।
ਉਹ ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਆਉਣ ਵਾਲੀ ਅੱਜ ਕਿੱਦਾਂ।
ਗਈ, ਹੁੱਲ ਗਈ, ਹੁੱਲ ਗਈ ਵੇ, ਤੇਰੀ ਸੇਜ ਤੇ
ਜੰਜੀਰੀ ਤੇਰੀ।
ਬੋਲੀ ਹੌਲੀ ਹੌਲੀ ਪਾਈ ਨੇ, ਕਦੀ ਗੱਲ ਮਾਰੀ।
ਆ ਜਾ, ਆ ਜਾ।
ਕਹਿੰਦਾ ਮਹਿੰਦੀ। ਬਈ ਮਹਿੰਦੀ, ਮਹਿੰਦੀ। ਹੈਂ? ਕਿੱਦਾਂ?
ਉਹ ਕਹਿੰਦਾ ਬੇਟਾ ਮੂੰਹ 'ਚ ਬੋਲਦਾ, ਮੈਂ ਦੰਦ ਲਾਹੇ ਹੋਣੇ ਆ।
ਚੱਲ ਛੱਡ। ਇਹ ਤੇਰੀ ਬੋਲੀ ਛੱਡ ਯਾਰ। ਛੱਡ ਤੂੰ ਮੂੰਹ ਨਾਲ। ਚੱਲ, ਚੱਲ, ਚੱਲ।
ਕੋਈ ਕਹਿੰਦਾ ਮੈਂ ਵੀ ਆਖਾਂ ਮਹਿੰਦੀ, ਉਹ ਬਾਗਾਂ ਦੇ ਵਿੱਚੋਂ ਸਸਤੀ ਮਿਲਦੀ। ਉਹ ਬਾਗਾਂ ਦੇ ਵਿੱਚੋਂ ਸਸਤੀ ਮਿਲਦੀ, ਹੱਟੀਓਂ ਮਿਲਦੀ ਮਹਿੰਗੀ ਵੇ, ਹੱਥਾਂ ਤੇ ਮੈਂ ਲਾਈ ਰਗੜ ਕੇ। ਹੱਥਾਂ ਤੇ ਮੈਂ ਲਾਈ ਰਗੜ ਕੇ, ਵੱਟੀਆਂ ਵਲ ਵਲ ਲੈਂਦੀ ਚੋਟਾਂ ਇਸ਼ਕ ਦੀਆਂ।
ਬਈ ਮਹਿੰਦੀ, ਮਹਿੰਦੀ, ਹਰ ਕੋਈ ਕਹਿੰਦਾ, ਮੈਂ ਵੀ ਕਹਿੰਦਾ ਮਹਿੰਦੀ। ਬਈ ਬਾਗਾਂ ਦੇ ਵਿੱਚ ਸਸਤੀ ਮਿਲਦੀ, ਹੱਟੀਓਂ ਮਿਲਦੀ ਮਹਿੰਗੀ। ਬਈ ਘੋਟ ਘੋਟ ਕੇ ਲਾਈ ਹੱਥਾਂ ਨੂੰ, ਬਈ ਵੱਟੀਆਂ ਬਣ ਬਣ ਲੈਂਦੀ, ਲੈ ਚੱਲ ਵੇ ਮਿੱਤਰਾ, ਮੈਂ ਨਾ ਨਾਨਕੇ।
ਇੱਕ ਵੀਰ ਦੇਈਂ ਵੇ ਰੱਬਾ।
ਬੱਲੇ ਬੱਲੇ ਬਈ ਇੱਕ ਵੀਰ ਦੇ।
ਓ ਬੱਲੇ ਬੱਲੇ ਬਈ, ਦੋ ਵੀਰ ਰੱਬ ਨੇ ਦਿੱਤੇ, اک ਮੁਨਸ਼ੀ ਦੂਜਾ ਪਟਵਾਰੀ।
ਲੜਾਈਆਂ। ਓ ਜੇਠਾ ਜ਼ਮੀਨ ਵੰਡ ਲੈ ਤੇਰੀ। ਓ ਚੰਗੇ ਚੰਗੇ ਆਪ ਲੈ ਗਿਆ, ਉਹਨੂੰ ਦੇ ਗਿਆ ਫੰਡਰ ਜਿਹੀ ਜੋਟੀ। ਓ ਦਵਿੰਦਰਾ ਨਿਆਣੇ ਵੰਡ ਲੈ, ਤੇਰੀ ਰੰਨ ਲੜਾਈਆਂ ਕਰਦੀ। ਓ ਚੰਗੇ ਚੰਗੇ, ਓ ਸੁਣ ਲੈ, ਓ ਚੰਗੇ ਚੰਗੇ ਆਪ ਲੈ ਗਿਆ, ਤੈਨੂੰ ਦੇ ਗਿਆ ਅੰਨ੍ਹੇ ਤੇ ਕਾਣੇ।
روٹی لے کے جیٹھ دی چلی، روٹی لے کے جیٹھ دی چلی۔
اگے جیٹھ دوراہے والے۔
کڑی منڈیا، تیرے باپ دا جوائی۔
بی بی نال مار، بی بی ماڑا گیڑا لا دے ہن۔
گڈی وچ اٹ سٹ لے، کاہنوں چلے آں بے شرما خالی۔ ਗੱਡੀ ਵਿੱਚ ਇੱਟ ਸਿੱਟ ਲੈ, ਕਾਹਨੂੰ ਚੱਲੇ ਆਂ ਬੇਸ਼ਰਮਾ ਖਾਲੀ।
ہن کا جواب دیا کرو۔
ਬੋਲ ਕੇ ਉਹ ਸੀਟੀ ਉੱਤੇ ਬਹਿ ਜਾ ਬੱਲੀਏ। ਅੱਟ ਰੱਖ ਤੇਰੇ।
ਇਹ ਪਿੰਡ ਦੇ ਗਾਣੇ ਅਸੀਂ ਗਾਣੇ ਆ।
ਓ ਨਿੱਤ ਜਰਾਬਾਂ ਪੀ ਕੇ ਲੜਦਾ, ਓ ਨਿੱਤ ਜਰਾਬਾਂ ਪੀ ਕੇ ਲੜਦਾ ਸੀ ਚੱਲ ਕੇ। ਵੇ ਮੈਂ, ਵੇ ਮੈਂ, ਵੇ ਮੈਂ ਹੋ ਜੂ ਸਾਧ ਨੀ ਬਹਿ ਜੂ। ਓ ਢੋਲ ਤੇ ਡੱਕੇ ਤੇ ਜਦ। ਓ ਤੇਰੀ ਖਾਤਰ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ ਨੀ, ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਓ ਪਾਸਾ ਵੱਟ ਕੇ ਲੰਘ ਗਈ ਕੋਲ ਦੀ, ਸਾਡੀ ਸੀ ਘੁੱਟ ਪੀਤੀ ਨੀ, ਹੁਣ ਕਿਉਂ ਤੋੜ ਗਈ? ਓ ਹੁਣ ਕਿਉਂ ਤੋੜ ਗਈ ਯਾਰਾਂ ਨਾਲ। ਓ ਦਿਓਰ ਆਖਦਾ ਭਾਬੀ ਤਾਈਂ ਕੀ ਸੱਪ ਲੜ ਗਿਆ ਤੇਰੇ ਨੀ, ਪੈਣ ਆਪਣੀ ਦਾ ਸਾਕ ਕਰਾ ਦੇ। ਓ ਪੈਣ ਆਪਣੀ ਦਾ ਸਾਕ ਕਰਾ ਦੇ, ਬੰਨ੍ਹ ਕੇ ਟੁਕੂੰਗਾ ਸ਼ੇਰੇ ਵੀ, ਮਰ ਕੇ ਜਿਉਂਦਾ ਪੂਤ ਬਣੂੰਗਾ। ਓ ਮਰ ਕੇ ਜਿਉਂਦਾ ਪੂਤ ਬਣੂੰਗਾ, ਪਾਊਂ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ। ਓ ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਓ ਦਾਰੂ ਪੀਣ ਦੇ ਆਦੀ ਨਹੀਂ ਅਸੀਂ, ਦਾਰੂ ਪੀਣ ਦੇ ਆਦੀ ਨਹੀਂ। ਸੁੱਕੀ ਮਿੱਸੀ ਮਿਲ ਜਾਏ ਨਾਲ ਲੱਸੀ ਦੇ ਸ਼ੌਕੀਆਂ। ਅੜੀਆਂ ਕਰਦੇ, ਓ ਅੜੀਆਂ ਕਰਦੇ, ਅੜੀਆਂ ਕਰਦੇ ਦਿਲ ਨੂੰ ਪਹਿਲਾਂ ਸਮਝਾਉਣੀ ਪੈਂਦੀ ਆ। ਇਸੇ ਕਰਕੇ, ਇਸੇ ਕਰਕੇ ਯਾਰ ਗਲਾਸੀ ਲਾਉਣੀ ਪੈਂਦੀ ਆ। ਦਸ ਲਿਖਦਾ ਤਾਰਾ ਵਾਲਾ ਦੁਪੱਟਾ ਤੇਰਾ। ਦਿਲ ਬੜਾ ਤੜਪ, ਸੀਨੇ ਅੱਗ ਲਾ ਦੁਪੱਟਾ ਤੇਰਾ।
ਪਾਓ ਕਰੋ ਨਾਲ, ਹੋਈ ਜਾਵੋ ਨਾਲ।
ਛੱਡੀ ਉਹ ਨਾਲ ਜਵਾਬ ਦਿਓ, ਜਵਾਬ।
ਭਾਈ, ਭਾਈ,
ਚਲੋ ਦੂਜੇ ਚੱਲਣਾ ਮੈਂ।
ਜਿਹਨੂੰ ਜਿਹਨੂੰ ਜਵਾਬ ਆਉਂਦਾ ਦਿਓ।
ਓ ਟਾਈਆਂ, ਟਾਈਆਂ, ਵੇ ਜੱਟਾਂ ਦੇ ਵਰਸਾਂ ਨੂੰ ਬਣ ਗਏ ਸਿਰ ਤੇ ਜਟਾਂ ਰਖਾਈਆਂ।
ਓ ਵਾਹ।
ਜਟਾਂ ਰਖਾਈਆਂ, ਓ ਚੁੰਨੀ ਪਾ ਕੇ ਮੰਗਣ ਤੇ ਕੱਖ ਬਨ ਪਾਵਨ ਮਾਈਆਂ, ਟੋਭਾ ਚਾਰ ਦੀਆਂ ਕੁੱਟ ਕੇ ਕਲੀ ਨਾਲ।
ਓਹ ਰਤਨਾ ਰਤਨਗੜ੍ਹ ਕੋਲੋਂ ਕੋਲੀ ਵਿੱਚ ਰਤਨ ਦੇ ਠਾਣਾ।
ਓ ਬੱਲੇ।
ਬਈ ਉੱਥੋਂ ਦੇ ਲੋਕੀ ਬੋਲੀ ਆਪਣੀ ਬੋਲਦੇ।
ਓ ਬੱਲੇ ਬੱਲੇ।
ਮੈਂ ਨਿਆਣੀ ਕਿਆ ਜਾਣਾ।
ਓ ਬੱਲੇ।
ਬਈ ਜਦ ਮੈਂ ਹੋ ਗਈ ਬੋਲਣ ਜੋਗੀ, ਫੇਰ ਬਦਲ ਗਿਆ ਠਾਣਾ, ਚਿੱਠੀਆਂ ਮੈਂ